ਕੁਰਦਾਸਪੁਰ ਦੇ ਦੋ ਵੱਖ-ਵੱਖ ਨੇੜਲੇ ਪਿੰਡਾਂ 'ਚ ਮੈਡੀਕਲ ਸਟੋਰ ਤੇ ਫਾਇਰਿੰਗ ਹੋਣ ਦੀ ਵਾਰਦਾਤ ਸਾਹਮਣੇ ਆਈ ਹੈ। ਇੱਕ ਵਾਰ ਦਾਤ 'ਚ ਮੈਡੀਕਲ ਸਟੋਰ ਮਾਲਕ ਨੂੰ ਗੋਲੀ ਨਾਲ ਜ਼ਖਮੀ ਕਰ ਦਿੱਤਾ ਗਿਆ ਸੀ ਤੇ ਦੂਜੀ ਵਾਰਦਾਤ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਸੀ। ਪੂਰੇ ਇਲਾਕੇ ਵਿੱਚ دہشت ਦਾ ਮਾਹੌਲ ਹੈ। ਪੁਲਿਸ ਵੱਲੋਂ ਇਸ ਵਾਰਦਾਤ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਨਿਰਣਾਜੀਤ ਸਿੰਘ ਸੁਰੇਪ ਬੈਠੇ ਆ ਚਾਹ ਪੀ ਰਹੇ ਹਨ। ਵਾਈਫ ਚਾ ਲਿਆ ਗਿਆ ਇਕਰੋਂ ਤੇ ਗੱਲਾਂ ਕਰਦੇ ਆ ਤੇ ਵੀ ਬਾਹਰੋਂ ਬੇਟਾ ਫੋਨ ਆਇਆ ਜਦ ਅਸੀਂ ਕਹਿੰਦੇ ਫੋਨ ਆਇਆ ਹੈ ਬਾਹਰੋਂ ਉਹਦਾ ਜਿਹੜਾ ਪਾਪਾ ਨੰਬਰ ਮੰਗਦੇ ਮੈਂ ਨੰਬਰ ਦਿੱਤਾ ਆਇਆ ਭਾਈ ਇਨੀ ਗੱਲ ਕਰਦੇ ਆ ਤੇ ਬਾਹਰੋਂ ਕੋ ਮੋਟਰਸਾਈਕਲ ਤੇ ਆਇਆ ਮੈਂ ਵੇਖਿਆ ਪਹਿਲਾਂ ਮੋਟਰ ਤੇ ਮੈਂ ਖਿਆ ਲੀ ਕਿਤੇ ਆਮ ਲੋਕੀ ਨਾਲ ਦੀ ਛੜਕ ਨਹੀਂ ਇਹ ਕੋਈ ਗੱਲ ਆ ਇਥੇ ਮਾਰੇ ਨੇ ਪੈਰ ਲਾਇਆ ਦੋ ਗੋਲੀਆਂ ਮਾਰ ਦਿੱਤੀ ਬਸ ਘਾਨਾਂਗੇ ਸਿਆਲ ਸੜ ਰੁੜ ਗਿਆ ਸਾਡਾ ਬਚਾਅ ਹੋ ਗਿਆ ਗੋਲੀ ਕੋ ਵੱਜੀ ਨਹੀਂ ਉਹ ਬਨੇ ਸੀ ਉਹ ਬਤੇ ਸੀ ਨੀ ਸਾਰਾ ਮੋਟਰਸਾਈਕਲ ਨੰਬਰ ਪਲੇਟ ਕੋਈ ਨਹੀਂ ਆਇਆ ਇਹ ਜਿਹੜਾ ਪਾਇਆ ਬਟਾਲੇ ਵਾਲੇ ਸਾਈਡ ਤੋਂ ਆਇਆ ਤੇ ਕਲਨੌਰ ਵਾਲੋਂ ਗਿਆ ਉਸੇ ਟਾਈਮ ਨਾਲ ਕਿਸ ਨੂੰ ਫੋਨ ਕੀਤਾ ਅਗਰ ਪੁਲਸ ਆ ਗਈ ਤਾਂ 10 ਮਿੰਟ ਬਾਅਦ ਕੋਈ ਨਾ ਕਾਲ ਕੋਈ ਨਹੀਂ ਕੋਈ ਅਸਲੀ ਗੱਲ ਹੈ ਕੋਈ ਫਰੋਤੀ ਨਹੀਂ ਕੋਈ ਗੱਲ ਨਹੀਂ ਹੋਈ ਤਾਂ ਉਹਦੇ ਚਾਂਸ ਹੀ ਕੋਈ ਨਹੀਂ ਹੈਗਾ ਇਹ ਕੋਈ ਪਰਫੈਕਟ ਦਿਮਾਗ ਕਰਦੇ ਹਾਂ ਜੀ ਪ੍ਰਸ਼ਾਸਨ ਮਾਨ ਕਰਦਾ ਵੀ ਜਿਵੇਂ ਇਹੋ ਜਿਹਾ ਲੋਕਾਂ ਦਾ ਵੀ ਹਾਲ ਹੋ ਗਿਆ ਤੇ ਫਿਰ ਆਮ ਬੰਦਾ ਕੀ ਕਰੂਗਾ ਵੇਖੋ ਸਾਡੀ ਕਿ ਵੀ ਸੋ ਪਰਦੀਏ ਭਾਈ ਰਾਤ 12 ਵਜੇ ਆ ਕੇ ਫੋਨ ਕਰੇ ਦੂਆ ਕਰਾਇਆ ਉਸ ਲੋਕ ਉੱਠ ਕੇ ਦਵਾਈ ਲਈ ਦੀ 12 ਵਜੇ ਹੈ ਦੋ ਇਹ ਕਿ 10 ਵਜੇ ਤੱਕ ਰਵੇ ਜਾਨ ਖੁੱਲੀ ਹੁੰਦੀ ਹੈ ਕੋਈ ਨਾ ਨਹੀਂ ਕੀਤੀ ਕਿ ਮਤਲਬ ਕੋਈ ਨਹੀਂ ਬਾਕੀ ਕੀ ਇਹਨਾਂ ਕੋਈ ਲੜਾਈ ਝਗੜਾ ਨਹੀਂ ਕੋਈ ਲੈਣ ਦੇ ਨਹੀਂ ਕੋਈ ਨਹੀਂ ਕਿਸ਼ਣ ਕੋਈ ਦੁਸ਼ਮਣ ਹੈ ਨਹੀਂ ਕਿ ਪਿੰਡ ਮਲ ਬਹੁਤ ਵਧੀਆ ਲੋਕਾਂ ਦਾ ਬੜਾ ਪ੍ਰੇਮ ਕਰਿਆ ਇਹੋ ਜਿਹਾ ਜੀ ਕਿ ਇਹਨਾਂ ਲੈਣ ਤੇ ਕੋਈ ਨਹੀਂ ਗਿਆ ਹੋਰ ਜੀ 10 ਵਜੇ ਵੀ ਤੇ ਬੇਟੇ ਨੂੰ ਕੋਈ ਕਾਲ ਆਈ ਹਾਂਜੀ ਬੇਟੇ ਨੂੰ ਬਾਹਰ ਕਾਲ ਆਈ ਸੀ ਰਾਤ 1:30 ਵਜੇ ਬੇਟਾ ਮੇਰਾ ਕੈਨੇਡਾ ਉਹਦੇ ਕੋਈ ਨੰਬਰ ਮੰਗਿਆ ਨਾ ਤੇ ਆਪਣੇ ਪਾਪਾ ਨੰਬਰ ਦੇ ਇਹ ਦੱਸੋ ਕੀ ਗੱਲ ਆ ਉਹ ਵਿਚਾਰਾ ਸੁਤਾ ਹੀ ਸੁਤੇ ਨੇ ਬੜਾ ਮੋਟਾ ਫੋਨ ਸੁਣ ਰਿਹਾ ਕਿ ਤੇ ਤੇ ਤੋਂ ਉਹ ਕਹਿੰਦਾ ਮੈਂ ਬਾਹਰ ਡੇਡਾ ਤੇ ਆਪਣੇ ਪਾਪਾ ਨਾਲ ਬਰ ਦੇ ਕਹਿੰਦੇ ਗੱਲਿਆ ਕਿਨੇ ਜੇ ਗੁੱਸੇ ਹਾਰਪੁਰੇ ਬੰਦੇ ਬੋਲਦੇ ਕਿੰਨਾ ਕਹਿਆ ਕਿ ਨਾ ਫੋਨ ਕੱਟਦਾ ਬਸ ਸੁਣ ਕੇ ਗੱਲ ਹੀ ਕੋਈ ਨਹੀਂ ਇਹ ਜੋ ਸਵੇਰੇ ਗੱਲ ਹੋਣਦੀ ਆ ਜੇ ਕੰਮ ਹੋਏ ਸਾਰੇ ਬੇਟੇ ਫੋਨ ਆਉਂਦੇ ਆ ਮੇਰੇ ਦੱਸਦੇ ਆ ਜੀ ਪਾਪਾ ਨਾਲ ਕੀ ਗੱਲ ਹੋਈ ਕੋਈ ਗੱਲ ਪੂਰੀ ਨਹੀਂ ਹੋਈ ਤੇ ਵਿੱਚ ਨਹੀਂ ਗੋੜੀ ਗੱਲ ਦੀ ਕਿਨੇ ਪਰ ਦੋ ਵਾਰ ਕੀਤਾ ਦੇਖਿਆ ਕਿ ਤੇ ਆਈ ਉਹਨੇ ਉਹਨਾਂ ਦੇ ਮੋਢੇ ਤੇ ਗੋਲੀ ਲੱਗੀ ਆ ਔਰ ਦਾਲਾਂ ਪਿੰਡ ਤੋਂ ਨੇ ਸਾਡੇ ਤ੍ਰਿਭੀ ਨੇ ਕੋਈ ਪਰਿਵਾਰ ਤੋਂ ਹੀ ਨੇ ਤੇ ਕੋਈ ਬੰਦੇ ਅਣਪਛਾਤੇ ਆਏ ਨੇ ਜਿਹੜੇ ਕਿ ਗੋਲੀ ਚਲਾ ਕੇ ਗਏ ਨੇ ਕੋਈ ਜਨਕ ਪਤਾ ਚੱਲੇਗਾ ਕੋਈ ਆਪਸ ਵਿੱਚ ਪਿੰਡ ਦੇ ਕੋਈ ਗਲਬਾਤ ਸੀਗੀ ਅੱਗੇ ਜੋ ਵੀ ਸੋਤਣਾ ਤੋਂ ਸਾਹਬ ਤੋਂ ਪਤਾ ਚੱਲੇਗਾ ਜੋ ਪ੍ਰਸ਼ਾਸਨ ਨੂੰ ਕਹਿ ਦਿੱਤਾ ਗਿਆ ਮਾਜਮ ਰਾਮਦੇ ਸਾਹਿਬ ਜੀ ਦੇ ਧਿਆਨ ਚ ਲਿਆ ਦਿੱਤਾ ਗਿਆ ਹੈ ਤਾਂ ਜਲਦੀ ਇਹਦੇ ਉੱਤੇ ਕਾਰਵਾਈ ਕਰਕੇ ਜੋ ਕਸੂਰਦਾਰ ਹੋਣਗੇ ਉਹਨਾਂ ਸਤਾਖਾਂ ਦੇ ਪਿੱਛੇ ਆਪ ਰੱਖਾਂਗੇ ਖਰਾਤ ਵਾਲੇ ਹੌਸਲੇ ਨੇ ਗੱਲਬਾਤ ਕਰ ਲਈ ਲੇਕਿਨ ਮੋਟਾ ਸਾਰਾ ਇੰਜਰਡ ਹੈ ਮੋਟਾ ਕਾਫੀ ਵਧਾ ਇੰਜਰਡ ਹੋਇਆ ਪਿਆ ਉਹ ਆਪਾਂ ਦੇਖਦੇ ਆ ਰੈਫਰ ਕਰਤਾ ਗੁਰਨਾਕ ਹਸਪੀਟਲ ਚ ਤੇ ਕਿਸੇਰ ਤੇ ਲੱਗੀ ਹੈ ਸਿਰ ਤੋਂ ਇਲਾਕੇ ਗਈ ਹੈ ਸੋ ਆਪਾਂ ਦੇਖਦੇ ਆ ਜੋ ਵੀ ਛੇਤ੍ਰ ਛੇਤੀ ਰੈਮੇਡੀ ਦੇ ਸਕੀਏ ਮੈਂ ਨਾਲ ਹੀ ਜਾ ਰਿਹਾ ਜਾ ਕੇ ਮੈਂ ਦੇਖਦਾ ਮੈਂ ਸਰਹਸਤਾ ਪਹੁੰਚੀ ਹੂ ਕੀ ਕਹਾਂ ਚੱਲ ਕੇ ਇਸ ਕੇ ਕਿਹੜਾ ਕੁਛ ਨਹੀਂ ਚਾਹੁੰਦਾ ਵੀ ਪੰਜਾਬ ਦੇ ਲਾਂਡਰਡਰ ਦੇ ਹਾਲਾਤ ਦਾ ਬੇੜਾ ਘਰਕ ਹੋ ਗਿਆ 11 ਵਜੇ ਉਹ ਡਾਲੇ ਬਾਂਗਰ ਕੈਮੀਕਲ ਦੁਕਾਨ ਤੇ ਗੋਲੀਆਂ ਮਾਰੀਆਂ ਉਹਦੇ ਅੱਧੇ ਘੰਟੇ ਪਿੱਛੋਂ ਇਸ ਕੈਮੀਕਲ ਨੂੰ ਆਣ ਕੇ ਦਾਲਾ ਵੱਡੇ ਗੋਲੀਆਂ ਮਾਰੀਆਂ ਮੈਨੂੰ ਪਤਾ ਵੀ ਉਹ ਟੀਮ ਹੈ ਜੋ ਉਹ ਟੀਮ ਹੈ ਪਰ ਦਿਨ ਦਿਹਾੜੇ ਕੋਈ ਡਰ ਪਾਉ ਨਹੀਂ ਮੋਟਰਸਾਈਕਲ ਤੇ ਆਏ ਨੇ ਗੋਲੀਆਂ ਮਾਰ ਕੇ ਮੋਟਰਸਾਈਕਲ ਤੇ ਚਲੇ ਗਏ ਨੇ ਇਹ ਗੱਲ ਵੱਖਰੀ ਹੈ ਮੈਂ ਰੱਬ ਨੇ ਮਿਹਰ ਕਰਤੀ ਆ ਇਹ ਬਚ ਗਿਆ ਵਿਚਾਰਾ ਸਾਡਾ ਜੋਗਾ ਇੱਕ ਬਾਝੋ ਜੀ ਸਿਰ ਦੀ ਗੋਲੀ ਜਿਹੜੀ ਆ ਉਹਦਾ ਬਚਾਅ ਹੋ ਗਿਆ ਅਈ ਦੇ ਮਾਨ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਮਾਨ ਸਾਹਿਬ ਜਾਗੋ ਪੰਜਾਬ ਤੁਹਾਡੇ ਹਵਾਲੇ ਦਿੱਤਾ ਇਹਦਾ ਧਿਆਨ ਕਰੋ ਕੇਜਰੀਗੜ੍ਹ ਦੇ ਆਲੇ ਦੁਆਲੇ ਫਿਰ ਕੇ ਨਾ ਸਮਾਂ ਕੱਢੋ ਪੰਜਾਬੀਆਂ ਨੇ ਤੁਹਾਨੂੰ ਪੰਜਾਬ ਦਿੱਤਾ ਸੀਗਾ ਤੇ ਪੰਜਾਬੀਆਂ ਦੇ ਪੱਗ ਬਚਾ ਕੇ ਰੱਖੋ ਸਾਹਿਬ ਰੱਬ ਨੇ ਬਚਾ ਦਿੱਤਾ ਵਾ ਗੋਲੀਆਂ ਮੋੜ ਜੀ ਦੋ ਬਚੀਆਂ ਨੇ ਸਿਰ ਵਾਲੀ ਗੋਲੀ ਦਾ ਬਚਾਓ ਗਿਆ ਵਾ ਹਾਂਜੀ ਪੁਲਿਸ ਨੂੰ ਹੁਣ ਕਹਿੰਦੇ ਸੀ ਚੱਲੇ ਆ ਮੌਕੇ ਤੇ ਗਏ ਗਏ ਉਹਨੇ ਮੌਕੇ ਤੇ ਸਾਨੂੰ ਉਹਨਾਂ ਨਾਲੋਂ ਜ਼ਿਆਦਾ ਇਹਦੀ ਜਾਨ ਦਾ ਖਤਰਾ ਸੀ ਉਹ ਰੱਬ ਨੇ ਮਿਹਰ ਕਰਤੀ ਉਹਨਾਂ ਨੂੰ ਆਮ ਸਾਹਿਬ ਲੈ ਕੇ ਚੱਲੇ ਆ ਅ ਕਿਸੋ ਬਨਾਮ ਜਿਹੜਾ ਇਨਸੀਡੈਂਟ ਹੋਇਆ ਆ ਅ ਮਰੀਜ਼ ਦਾ ਨਾਮ ਦੀ ਜੋਗਾ ਸਿੰਘ ਕਿਹੜਾ ਮਰੀਜ਼ ਆ ਇਹਨੇ ਦਾਲਪ ਦਾਲਪ ਪਿੰਡ ਤੋਂ ਕੀ ਗੱਲ ਹੈ ਅ ਮਰੀਜ਼ ਦੇ ਜੀ ਗੋਲੀਆਂ ਲੱਗਨ ਦਾ ਸਾਨੂੰ ਹੈਗਾ ਆਏ ਉਹ ਖਬਰ ਮਿਲੀ ਹੈ ਤੇ ਜਦੋਂ ਆਏ ਸਾਡੇ ਕੋਲ ਉਹਨਾਂ ਦੇ ਸੱਜੀ ਬਾਹਂ ਤੇ ਗੋਲੀ ਲੱਗੀ ਹੈ ਤੇ ਇੱਕ ਗੋਲੀ ਸਿਰ ਦੇ ਕੋਲੋਂ ਨਿਕਲ ਕੇ ਗਈ ਹੈ ਤੇ ਬਲੀਡਿੰਗ ਕਾਫੀ ਸੀ ਫਰੀਚ ਨੂੰ ਕੀ ਹਾਲ ਹੈ ਆਪਣੇ ਵੱਲੋਂ ਅਸੀਂ ਜੋ ਐਮਰਜੈਂਸੀ ਟ੍ਰੀਟਮੈਂਟ ਪੇਸ਼ੇਂ ਨੂੰ ਚਾਹੀਦਾ ਸੀ ਉਹ ਸਾਰਾ ਟ੍ਰੀਟਮੈਂਟ ਪੇਸ਼ੇਂ ਨੂੰ ਕਰਕੇ ਅੱਗੇ ਰੈਫਰ ਕੀਤਾ ਹੈ ਹਾਲਾਤ ਥੋੜੇ ਪੇਸ਼ੈਂਟ ਦੀ ਹਾਲਤ ਥੋੜੀ ਸਿੱਕ ਹੈਗੀ ਹੈ ਜੀ ਬਲੀਡਿੰਗ ਜ਼ਿਆਦਾ ਹੁੰਦੀ ਹੈ ਉਹਨਾਂ ਦੋ ਲੱਗਦੇ ਇੱਕ ਖੜਾ ਕੇ ਲੰਮੀ ਇੱਕ ਖਹਿ ਕੇ ਨਿਕਲੀ ਲੱਗਦੀ ਹੈਗੀ ਹੈ ਬਾਕੀ ਅੱਗੇ ਦੀ ਕਾਰਵਾਈ ਲਈ ਅੰਮ੍ਰਿਤਸਰ ਭੇਜਿਆ ਉੱਥੇ ਸਕੈਨ ਕਰਾਂਗੇ ਐਕਸ-ਰੇਸ ਤੇ ਦੇਖਦੇ ਹਾਂ ਫਿਰ